ਦਸ ਮਿੰਟ ਦੁਪਹਿਰੇ, ਦੁਪਹਿਰੇ, ਸ਼ਾਮ ਸ਼ਾਮ ਲੱਕ ਦੇ ਲੱਕ ਦੇ ਸਰਾਣਾ ਸਰਾਣਾ ਰੱਖਣਾ ਹੈ।
ਦਸ ਮਿੰਟ ਦਸ ਮਿੰਟ ਸ਼ਾਮ ਸ਼ਾਮ ਦੇ ਸਰਾਣਾ ਰੱਖਣਾ ਰੱਖਣਾ।
ਇਹ ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਅੱਜ ਦੇ ਟੌਪਿਕ ਦੇ ਵਿੱਚ ਸਭ ਤੋਂ ਜ਼ਿਆਦਾ ਸਾਨੂੰ ਜੋ ਕਮੈਂਟ ਆਏ ਨੇ ਉਹ ਹੈ ਵੀ ਸਾਡਾ ਲੱਕ ਦਰਦ ਬਹੁਤ ਪੁਰਾਣਾ ਹੈ, ਸੋ ਆਪਾਂ ਉਸ ਨੂੰ ਕਿਵੇਂ ਠੀਕ ਕਰ ਸਕਦੇ ਹਾਂ। ਉਹ ਕਹਿੰਦੇ ਅਸੀਂ ਦਵਾਈਆਂ ਵੀ ਖਾ ਲਈਆਂ, ਅਸੀਂ ਕਸਰਤਾਂ ਵੀ ਬਹੁਤ ਕਰ ਲਈਆਂ, ਪਰ ਸਾਨੂੰ ਆਰਾਮ ਨਹੀਂ ਮਿਲ ਰਿਹਾ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਹੈ, ਜਿੰਨਾ ਪੁਰਾਣੇ ਤੋਂ ਪੁਰਾਣਾ ਲੱਕ ਦਰਦ ਆਪਾਂ ਕਿਵੇਂ ਠੀਕ ਕਰ ਸਕਦੇ ਹਾਂ। ਮੋਸਟਲੀ ਹੁੰਦਾ ਕੀ ਹੈ, ਜਦੋਂ ਆਪਣੇ ਲੱਕ ਦੇ ਵਿੱਚ ਦਰਦ ਹੁੰਦਾ, ਜੋ ਆਪਣਾ ਪੈਲਵਿਸ ਹੈ, ਜਿਸ ਨੂੰ ਆਪਣੇ ਹਿੱਪ ਬੋਨ ਕਿਹਾ ਜਾਂਦਾ ਹੈ, ਲੱਕ ਹੈ, ਉਹ ਅੱਗੇ ਨੂੰ ਮੂਵ ਹੋ ਜਾਂਦਾ ਹੈ ਕਿਉਂਕਿ ਆਪਣੇ ਕੰਮ ਕਰਨ ਦੇ ਤਰੀਕੇ ਕਰਕੇ, ਜਿਸ ਨੂੰ ਕਿਹਾ ਜਾਂਦਾ ਹੈ ਇੰਟੀਰੀਅਰ ਪੈਲਵਿਕ ਟਿਲਟ। ਜਦੋਂ ਉਹ ਅੱਗੇ ਨੂੰ ਸ਼ਿਫਟ ਹੋ ਜਾਂਦਾ ਹੈ ਆਪਣਾ ਆਹ ਵਾਲਾ ਪਾਸਾ, ਹਿੱਪ ਜਿਸ ਨੂੰ ਕਿਹਾ ਜਾਂਦਾ ਹੈ, ਤਾਂ ਆਪਣਾ ਜੋ ਲੰਬਰ ਕਰਵੇਚਰ ਹੈ, ਜੋ ਆਪਣੀ ਲੰਬਰ ਸਪਾਈਨ ਹੈ, ਇਹ ਵਾਲੀ ਇੱਥੋਂ ਹਿੱਪ ਤੋਂ ਉੱਪਰ ਵਾਲੀ, ਇਹ ਸਿੱਧੀ ਹੋਣੀ ਸਟਾਰਟ ਹੋ ਜਾਂਦੀ ਹੈ। ਜਦੋਂ ਇਹ ਸਿੱਧੀ ਹੋਏਗੀ, ਮਣਕੇ ਸਿੱਧੇ ਹੋਣਗੇ, ਮਣਕੇ ਕੀ ਕਰਨਗੇ, ਪ੍ਰੈਸ਼ਰ ਪਾਉਣਗੇ ਨਾੜੀਆਂ ਤੇ, ਨਾੜੀਆਂ ਕੀ ਕਰਨਗੀਆਂ, ਅੱਗੇ ਜਾ ਕੇ ਜਿਹੜੀ ਰੀੜ੍ਹ ਦੀ ਹੱਡੀ ਹੈ ਉਸ ਨੂੰ ਟੱਚ ਕਰਨਗੀ। ਜੋ ਡਿਸਕ ਹੁੰਦੀਆਂ ਨੇ ਦੋਨਾਂ ਮਣਕਿਆਂ ਦੇ ਵਿਚਾਲੇ, ਉਹ ਜਾ ਕੇ ਰੀੜ੍ਹ ਦੀ ਹੱਡੀ ਨੂੰ ਟੱਚ ਕਰੇਗੀ, ਤਾਂ ਜਿਹੜੀ ਨਾੜੀਆਂ ਤੇ ਪ੍ਰੈਸ਼ਰ ਪਏਗਾ ਤੇ ਆਪਣੇ ਦਰਦ ਸ਼ੁਰੂ ਹੋ ਜਾਏਗਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਕਸਰਤਾਂ ਕਰਾਂਗੇ, ਜਿਹੜਾ ਆਪਣਾ ਇੰਟੀਰੀਅਰ ਟਿਲਟ ਹੋ ਗਿਆ ਹੈ ਪੈਲਵਿਸ, ਉਸ ਨੂੰ ਕਿਵੇਂ ਪਿੱਛੇ ਲਿਆਂਦਾ ਜਾਵੇ ਔਰ ਜਿਹੜੇ ਲੱਕ ਦੇ ਮਸਲਸ ਨੇ ਇਹਨਾਂ ਨੂੰ ਕਿਵੇਂ ਆਪਾਂ ਤਾਕਤ ਦੇ ਵਿੱਚ ਲਿਆ ਸਕਦੇ ਹਾਂ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਕਰੋਗੇ, ਤੁਸੀਂ ਇਸ ਦਾ ਰਿਜ਼ਲਟ ਤਿੰਨ ਤੋਂ ਚਾਰ ਹਫ਼ਤੇ ਦੇ ਵਿੱਚ ਦੇਖੋਗੇ। ਜ਼ਿਆਦਾਤਰ ਸਾਡੇ ਕੋਲ ਪੇਸ਼ੈਂਟਸ ਆਉਂਦੇ ਨੇ, ਉਹ ਕਹਿੰਦੇ ਨੇ ਸਾਨੂੰ ਕੋਈ ਦਵਾਈ ਦਿਓ, ਬਟ ਅਸੀਂ ਦਵਾਈ ਕਿਸੇ ਨੂੰ ਵੀ ਰਿਕਮੈਂਡ ਨਹੀਂ ਕਰਦੇ। ਹਾਂ, ਕਈ ਵਾਰ ਦਵਾਈ ਦੀ ਜਿੱਥੇ ਜ਼ਰੂਰਤ ਹੈ ਉੱਥੇ ਦਵਾਈ ਹੀ ਅਸਰ ਕਰੇਗੀ, ਪਰ ਦਵਾਈ ਦੇ ਨਾਲ ਨਾਲ ਕਸਰਤਾਂ ਦਾ ਆਪਣਾ ਹੀ ਇੱਕ ਇਸ ਜੀਵਨ ਦੇ ਵਿੱਚ ਬਹੁਤ ਵੱਡਾ ਮਹੱਤਵਪੂਰਨ ਰੋਲ ਹੈ। ਸੋ ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਕਰੋਗੇ, ਤੁਸੀਂ ਦੇਖੋਗੇ ਵੀ ਸਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਹੈ। ਮੋਸਟਲੀ ਤਾਂ ਇੱਦਾਂ ਦੇ ਪੇਸ਼ੈਂਟਸ ਆਉਂਦੇ ਨੇ ਸਾਡੇ ਕੋਲ, ਉਹ ਕਹਿੰਦੇ ਨੇ ਵੀ ਸਾਡੇ ਲੱਕ ਦਰਦ ਬਹੁਤ ਪੁਰਾਣਾ ਹੈ, ਨਾਲ ਸਾਡੀਆਂ ਲੱਤਾਂ ਵੀ ਸੌਂਦੀਆਂ ਨੇ। ਸੋ ਤੁਹਾਨੂੰ ਇਹੀ ਆਪਾਂ ਡਿਸਕ੍ਰਾਈਬ ਕਰਤਾ ਵੀ ਜਦੋਂ ਇੰਟੀਰੀਅਰ ਪੈਲਵਿਕ ਟਿਲਟ ਹੋ ਜਾਂਦਾ, ਆਪਣੀ ਰੀੜ੍ਹ ਦੀ ਹੱਡੀ ਸਿੱਧੀ ਹੋ ਜਾਂਦੀ ਹੈ, ਤਾਂ ਕਰਕੇ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ। ਆਪਾਂ ਕੋਸ਼ਿਸ਼ ਕਰਨੀ ਹੈ ਜੋ ਰੀੜ੍ਹ ਦੀ ਹੱਡੀ ਹੈ ਉਸ ਨੂੰ ਪਹਿਲਾਂ ਅੰਦਰ ਲੈ ਜਾਈਏ ਆਪਾਂ, ਔਰ then ਆਪਾਂ ਫਿਰ ਉਹ ਕਸਰਤਾਂ ਕਰੀਏ। ਔਰ ਤੁਸੀਂ ਨਾਲ ਦੀ ਨਾਲ ਆਪਣੀ ਖੁਰਾਕ ਦਾ ਵੀ ਧਿਆਨ ਰੱਖਣਾ ਹੈ, ਜਿਵੇਂ ਆਪਾਂ ਅੱਗੇ ਵੀ ਤੁਹਾਨੂੰ ਹਰ ਵੀਡੀਓ 'ਚ ਦੱਸਦੇ ਹਾਂ। ਡਾਈਟ ਦੇ ਵਿੱਚ ਤੁਸੀਂ ਹੁਣ ਜਿਵੇਂ ਸੰਤਰਿਆਂ ਦਾ ਸੀਜ਼ਨ ਆਉਣਾ, ਤੁਸੀਂ ਸੰਤਰੇ ਖਾਣੇ ਆ, ਨਾਲ ਦੀ ਨਾਲ ਤੁਸੀਂ ਬਰੋਕਲੀ ਇੱਕ ਹਫ਼ਤੇ 'ਚ ਇੱਕ ਵਾਰ ਜਾਂ ਦੋ ਵਾਰ ਜ਼ਰੂਰ ਖਾਓ। ਬਰੋਕਲੀ ਦੀ ਸਬਜ਼ੀ ਬਣਾ ਲਓ ਜਿਵੇਂ ਮਰਜ਼ੀ, ਜਾਂ ਬੋਇਲ ਕਰਕੇ ਖਾ ਸਕਦੇ ਹੋ। ਨਾਲ ਦੀ ਨਾਲ ਚੁਕੰਦਰ ਦਾ ਬਹੁਤ ਵੱਡਾ ਰੋਲ ਹੈ, ਉਹ ਵੀ ਤੁਸੀਂ ਸਲਾਦ ਦੇ ਵਿੱਚ ਜ਼ਰੂਰ ਐਡ ਕਰੋ। ਅੰਗੂਰ ਮਿਲਦੇ ਨੇ ਤਾਂ ਅੰਗੂਰ ਵੀ ਧੋ ਕੇ ਚੰਗੀ ਤਰ੍ਹਾਂ ਜ਼ਰੂਰ ਖਾਓ ਔਰ ਰਾਤ ਨੂੰ ਸੌਣ ਵੇਲੇ ਦੁੱਧ ਜ਼ਰੂਰ ਪੀਓ।
ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਕਸਰਤ, ਆਪਾਂ ਇਸ ਨੂੰ ਸਰਾਣੇ ਨੂੰ ਇੱਥੇ ਰੱਖ ਲੈਣਾ ਹੈ ਔਰ ਇਸ ਦੇ ਉੱਪਰ ਆਪਾਂ ਲੇਟ ਜਾਣਾ ਹੈ ਇਦਾਂ ਕਰਕੇ। ਤੁਸੀਂ ਦੇਖੋ ਵੀ ਲੱਕ ਹੈ ਜੋ ਨੀਚੇ ਹੈ, ਲੱਕ ਤੋਂ ਜਮਾ ਉੱਪਰ, ਔਰ ਇਦਾਂ ਲੱਤਾਂ ਸਿੱਧੀਆਂ ਕਰ ਦੇਣੀਆਂ ਨੇ। ਇਸ ਤਰ੍ਹਾਂ ਤੁਸੀਂ ਦਸ ਮਿੰਟ ਸਵੇਰੇ, ਦਸ ਮਿੰਟ ਦੁਪਹਿਰੇ, ਦਸ ਮਿੰਟ ਸ਼ਾਮ ਨੂੰ ਲੇਟਣਾ ਹੀ ਲੇਟਣਾ ਹੈ। ਇਸ ਨਾਲ ਕੀ ਹੋਏਗਾ, ਜੋ ਆਪਣੀ ਲੰਬਰ ਸਪਾਈਨ ਸਟ੍ਰੇਟ ਹੋਈ ਹੈ ਉਹ ਹੌਲੀ ਹੌਲੀ ਅੰਦਰ ਜਾਣਾ ਸ਼ੁਰੂ ਕਰ ਦੇਗੀ ਔਰ ਜਦੋਂ ਤੁਸੀਂ ਸਿਰਹਾਣਾ ਰੱਖਣਾ ਸ਼ੁਰੂ ਕਰੋਗੇ, ਤਿੰਨ ਤੋਂ ਚਾਰ ਦਿਨ ਤੁਹਾਡੇ ਦਰਦ ਪੂਰਾ ਹੋਏਗਾ, ਉਸ ਤੋਂ ਬਾਅਦ ਤੁਹਾਨੂੰ ਰਿਲੀਫ ਮਿਲਣਾ ਸ਼ੁਰੂ ਹੋ ਜਾਏਗਾ। ਸੋ ਦਸ ਮਿੰਟ ਸਵੇਰੇ, ਦਸ ਮਿੰਟ ਦੁਪਹਿਰੇ, ਦਸ ਮਿੰਟ ਸ਼ਾਮ ਤੁਸੀਂ ਲੱਕ ਦੇ ਹੇਠਾਂ ਸਿਰਹਾਣਾ ਜ਼ਰੂਰ ਰੱਖਣਾ ਹੈ। ਇਹ ਹੋ ਗਈ ਨੰਬਰ ਇੱਕ ਕਸਰਤ, ਨੰਬਰ ਇੱਕ ਐਕਸਰਸਾਈਜ਼, ਜਿਸ ਨੂੰ ਪੋਜੀਸ਼ਨਿੰਗ ਕਿਹਾ ਜਾਂਦਾ ਹੈ। ਹੁਣ ਗੱਲ ਕਰਨ ਲੱਗੇ ਹਾਂ ਦੂਸਰੀ ਐਕਸਰਸਾਈਜ਼। ਆਪਾਂ ਸਿਰਹਾਣੇ ਨੂੰ ਸਾਈਡ ਤੇ ਰੱਖ ਦਾਂਗੇ। ਚਲੋ ਹੁਣ ਦੂਸਰੀ ਕਸਰਤ ਦੇ ਵਿੱਚ ਕੀ ਕਰਾਂਗੇ ਆਪਾਂ? ਸਭ ਤੋਂ ਪਹਿਲਾਂ ਖੱਬੀ ਲੱਤ ਨੂੰ, ਸੱਜੀ ਨੂੰ ਵੀ ਕਰ ਸਕਦੇ ਹਾਂ, ਕੈਮਰੇ ਦੇ ਵਿੱਚ ਕਲੀਅਰ ਦਿਖ ਰਹੀ ਹੈ ਤਾਂ ਕਰਕੇ ਪਹਿਲਾਂ ਆਪਾਂ ਖੱਬੀ ਲੱਤ ਕਰਨ ਲੱਗੇ ਹਾਂ। ਅੱਡੀ ਘੜੀਸ ਕੇ ਆਉਂਗੇ ਔਰ ਤੁਸੀਂ ਇਸ ਨੂੰ ਗੋਡੇ ਨੂੰ ਛਾਤੀ ਨਾਲ ਲਾਉਂਗੇ ਔਰ ਉੱਠ ਕੇ ਤੁਸੀਂ ਉੱਪਰ ਆ ਜਾਓਗੇ ਜਿੰਨਾ ਆ ਸਕਦੇ ਹੋ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਅੱਡੀ ਨੀਚੇ ਰੱਖ ਦਾਂਗੇ ਔਰ ਲੱਤ ਸਿੱਧੀ ਕਰ ਦਾਂਗੇ ਔਰ ਆਰਾਮ ਨਾਲ ਬੈਠ ਜਾਂਗੇ। ਫਿਰ ਆਪਾਂ ਅੱਡੀ ਘੜੀਸ ਕੇ ਆਵਾਂਗੇ ਔਰ ਗੋਡੇ ਨੂੰ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਾਂਗੇ ਔਰ ਗਰਦਨ ਉੱਪਰ ਚੱਕ ਲਾਂਗੇ ਜਿੰਨੀ ਚੱਕ ਸਕਦੇ ਹਾਂ। ਇੱਥੇ ਆਪਾਂ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਆਪਾਂ ਅੱਡੀ ਨੀਚੇ ਰੱਖ ਦਾਂਗੇ, ਸਿਰ ਨੀਚੇ ਰੱਖ ਦਾਂਗੇ, ਹੱਥ ਸਾਈਡ ਤੇ ਕਰ ਦਾਂਗੇ, ਅੱਡੀ ਘੜੀਸ ਕੇ ਲੱਤ ਸਿੱਧੀ ਕਰ ਦਾਂਗੇ। ਫਿਰ ਦੇਖੋ ਅੱਡੀ ਹੌਲੀ ਹੌਲੀ ਘੜੀਸ ਕੇ ਆਉਣੀ ਹੈ ਔਰ ਨਾਲ ਦੀ ਨਾਲ ਹੀ ਆਪਾਂ ਅੱਗੇ ਚਲੇ ਜਾਣਾ ਹੈ, ਨਾਲ ਦੀ ਨਾਲ ਹੀ ਗੋਡੇ ਨੂੰ ਖਿੱਚ ਕੇ ਛਾਤੀ ਨਾਲ ਲਾ ਦੇਣਾ ਹੈ। ਇੱਥੇ ਆਪਾਂ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਹੌਲੀ ਹੌਲੀ ਅੱਡੀ ਨੀਚੇ ਰੱਖ ਦਾਂਗੇ ਔਰ ਲੱਤ ਸਿੱਧੀ ਕਰ ਦਾਂਗੇ ਔਰ ਗਰਦਨ ਵੀ ਨੀਚੇ ਰੱਖ ਲਾਂਗੇ। ਆਪਾਂ ਤੁਹਾਨੂੰ ਇਹ ਤਿੰਨ ਵਾਰੀ ਕਰਕੇ ਦਿਖਾਇਆ, ਤੁਸੀਂ ਇਹ ਛੇ ਵਾਰੀ ਇੱਕ ਕਰਨੀ ਹੈ ਕਸਰਤ, ਖੱਬੇ ਪਾਸੇ ਔਰ ਸੱਜੇ ਪਾਸੇ। ਇੱਕ ਵਾਰੀ ਸੱਜੇ ਪਾਸੇ ਵੀ ਕਰਕੇ ਦਿਖਾਵਾਂਗੇ। ਅੱਡੀ ਘੜੀਸ ਕੇ ਆਵਾਂਗੇ, ਹੌਲੀ ਹੌਲੀ ਆਵਾਂਗੇ ਔਰ ਗੋਡੇ ਨੂੰ ਛਾਤੀ ਨਾਲ ਲਾਵਾਂਗੇ, ਗਰਦਨ ਉੱਪਰ ਚੱਕ ਦਾਂਗੇ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਅੱਡੀ ਨੀਚੇ ਰੱਖਾਂਗੇ, ਲੱਤ ਸਿੱਧੀ ਕਰ ਦਾਂਗੇ ਔਰ ਗਰਦਨ ਨੀਚੇ ਰੱਖ ਲਾਂਗੇ। ਛੇ ਵਾਰੀ ਇਸ ਸਾਈਡ, ਛੇ ਵਾਰੀ ਇਸ ਸਾਈਡ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ, ਜਿਸ ਨੂੰ ਕਿਹਾ ਜਾਂਦਾ ਹੈ ਨੀ ਟੂ ਚੈਸਟ। ਹੁਣ ਤੀਸਰੀ ਕਸਰਤ ਕਰਨ ਲੱਗੇ ਹਾਂ। ਇਸ ਦੇ ਵਿੱਚ ਕੀ ਕਰਾਂਗੇ? ਦੋਨੋਂ ਗੋਡੇ ਘੜੀਸ ਕੇ ਆਵਾਂਗੇ, ਹੌਲੀ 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 ਆਵਾਂਗੇ ਔਰ ਦੋਨੋਂ ਗੋਡੇ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਾਂਗੇ। ਨਾਲ ਹੀ ਲੱਕ ਨੂੰ ਉੱਪਰ ਚੱਕ ਦਾਂਗੇ ਔਰ ਗਰਦਨ ਵੀ ਉੱਪਰ ਲੈ ਜਾਂਗੇ ਜਿੰਨੀ ਲਿਆ ਸਕਦੇ ਹਾਂ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਹੌਲੀ ਹੌਲੀ ਅੱਡੀਆਂ ਨੀਚੇ ਰੱਖਤੀਆਂ ਔਰ then ਸਿੱਧੀਆਂ ਕਰਤੀਆਂ। ਪਿੱਛੇ ਮੈਂ ਇੱਕ ਸ਼ਬਦ ਬੋਲਿਆ ਗਿਆ ਸੀ, ਲੱਕ ਨੂੰ ਉੱਪਰ ਚੱਕ ਦਾਂਗੇ। ਲੱਕ ਨੂੰ ਨਹੀਂ ਉੱਪਰ ਚੱਕਣਾ ਸੀ, ਗਰਦਨ ਨੂੰ ਹੀ ਉੱਪਰ ਚੱਕਣਾ ਸੀ। ਉਸ ਦੇ ਲਈ ਮਾਫੀ ਚਾਹੁੰਦੇ ਹਾਂ। ਦੁਬਾਰਾ ਦੇਖੋ, ਫਿਰ ਅੱਡੀਆਂ ਘੜੀਸ ਕੇ ਆਵਾਂਗੇ ਔਰ ਦੋਨੋਂ ਗੋਡੇ ਛਾਤੀ ਨਾਲ ਲਾ ਦਾਂਗੇ ਔਰ ਗਰਦਨ ਉੱਪਰ ਚੱਕ ਲਾਂਗੇ ਇਦਾਂ ਕਰਕੇ ਜਿੰਨੀ ਚੱਕ ਸਕਦੇ ਹਾਂ। ਇੱਥੇ ਹੋਲਡ ਕਰਾਂਗੇ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਆਪਾਂ ਨੀਚੇ ਰੱਖ ਦੇਣੇ ਆ ਅੱਡੀਆਂ ਔਰ ਲੱਤਾਂ ਸਿੱਧੀਆਂ ਕਰ ਦੇਣੀਆਂ ਨੇ। ਇਹ ਵੀ ਤੁਸੀਂ ਛੇ ਵਾਰੀ ਕਰਨੀ ਹੈ ਕਸਰਤ। ਦੋ ਵਾਰੀ ਕੀਤੀ, ਇੱਕ ਵਾਰੀ ਹੋਰ ਕਰਕੇ ਦਿਖਾ ਦਿੰਨੇ ਆ। ਦੋਨੋਂ ਅੱਡੀਆਂ ਘੜੀਸ ਕੇ ਆਵਾਂਗੇ ਔਰ ਦੋਨੋਂ ਗੋਡੇ ਛਾਤੀ ਨਾਲ ਲਾਵਾਂਗੇ ਔਰ ਗਰਦਨ ਉੱਪਰ ਚੱਕ ਦਾਂਗੇ ਜਿੰਨੀ ਚੱਕ ਸਕਦੇ ਹਾਂ। ਇੱਥੇ ਆਪਾਂ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਆਪਾਂ ਨੀਚੇ ਰੱਖ ਦੇਣਾ ਔਰ then ਸਿੱਧੇ ਕਰ ਦੇਣੀਆਂ ਲੱਤਾਂ। ਇਹ ਹੋ ਗਈ ਤੁਹਾਡੀ ਤੀਸਰੀ ਕਸਰਤ, ਡਬਲ ਨੀ ਟੂ ਚੈਸਟ। ਹੁਣ ਜਿਹੜੀ ਅਗਲੀ ਕਸਰਤ ਹੈ, ਉਸ ਦੇ ਵਿੱਚ ਕੀ ਕਰਾਂਗੇ? ਆਪਾਂ ਉਲਟੇ ਲੇਟ ਜਾਂਗੇ ਇਦਾਂ ਕਰਕੇ। ਔਰ ਅਗਰ ਤੁਹਾਡਾ ਬਹੁਤ ਪੁਰਾਣਾ ਦਰਦ ਹੈ, ਤੁਸੀਂ ਕੋਈ ਵੀ ਕਸਰਤ ਆਹ ਵਾਲੀ ਨਹੀਂ ਕਰਨੀ, ਪੁੱਠੇ ਪੈ ਕੇ ਇਦਾਂ ਉੱਪਰ ਚੱਕਣਾ ਜਾਂ ਹਾਫ ਕੋਬਰਾ ਜਾਂ ਫੁੱਲ ਕੋਬਰਾ, ਇਹ ਬਿਲਕੁਲ ਨਹੀਂ ਕਰਨੀ। ਹੁਣ ਆਪਾਂ ਤੁਹਾਨੂੰ ਕਰਨੀ ਹੈ, ਤੁਸੀਂ ਉਲਟੇ ਹੋ ਗਏ ਔਰ then figure of four ਚ ਆ ਜਾਓਗੇ ਇਦਾਂ ਕਰਕੇ। ਔਰ ਇਸ ਦੇ ਵਿੱਚ ਆਪਾਂ ਸਪਾਈਡਰਮੈਨ ਕਸਰਤ ਕਰਾਂਗੇ। ਪਹਿਲਾਂ ਸੱਜੀ ਆਪਣੀ ਹੱਥ ਕਰਤੀ, ਖੱਬੀ ਲੱਤ।
ਸਾਹਮਣੇ ਦੇਖਾਂਗੇ, ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਆਪਾਂ ਨੀਚੇ ਆ ਜਾਵਾਂਗੇ। ਇਸ ਕਸਰਤ ਦੇ ਵਿੱਚ ਤੁਹਾਡੇ ਜੋ ਮੋਢੇ ਨੇ ਉਹਦੇ ਥੱਲੇ ਗੁੱਟ ਆਉਣਗੇ, ਜੋ ਤੁਹਾਡੇ ਹਿੱਪ ਹੈ, ਆਪਣੀ ਹਿੱਪ ਬੋਨ ਹੈ, ਉਹਦੇ ਨੀਚੇ ਤੁਹਾਡੇ ਗੋਡੇ ਆਉਣਗੇ। ਦੁਬਾਰਾ ਦੇਖੋ, ਲੱਤ ਸਿੱਧੀ, ਹੱਥ ਸਾਹਮਣੇ। ਇੱਥੇ ਆਪਾਂ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਨੀਚੇ ਰੱਖ ਦਾਂਗੇ। ਦੁਬਾਰਾ ਦੇਖੋ ਸਾਹਮਣੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਨੀਚੇ ਰੱਖ ਦਾਂਗੇ। ਫਿਰ ਦੇਖਾਂਗੇ ਸਾਹਮਣੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੇਖੋ, ਫਿਰ ਦੇਖੋ ਸਾਹਮਣੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਫਿਰ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਸ ਦੇ ਵਿੱਚ ਜਿਵੇਂ ਕ੍ਰਾਸ ਹੁੰਦਾ, ਇਦਾਂ ਕਰਨਾ ਆਪਾਂ, ਜਿਵੇਂ ਸੱਜੀ ਆਪਣੀ ਬਾਂਹ ਖੱਬੀ ਲੱਤ, ਅਗਰ ਖੱਬੀ ਬਾਂਹ ਸੱਜੀ ਲੱਤ, ਇਹ ਆਪਾਂ ਪੰਜ ਵਾਰੀ ਇੱਕ ਪਾਸੇ, ਪੰਜ ਵਾਰੀ ਇੱਕ ਪਾਸੇ, ਇਹ ਤੁਹਾਡੀ ਹੋਗੀ ਸਪਾਈਡਰਮੈਨ ਐਕਸਰਸਾਈਜ਼। ਹੁਣ ਜੋ ਅਗਲੀ ਕਸਰਤ ਹੈ, ਇਸ ਨੂੰ ਕਹਿੰਦੇ ਨੇ ਬਟਰਫਲਾਈ ਸਟਾਪ ਐਕਸਰਸਾਈਜ਼। ਇਸ ਦੇ ਵਿੱਚ ਕੀ ਹੈ, ਦੋਨੋਂ ਪੈਰ ਪਕੜ ਲਏ, ਬਟਰਫਲਾਈ ਨਹੀਂ ਕਰਨੀ, ਦੋਨੋਂ ਆਪਾਂ ਜੋ ਗੋਡੇ ਆ ਉਹ ਖੋਲ ਦੇਣੇ ਨੇ ਤੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਗੋਡੇ ਮਤਲਬ ਥੱਲੇ ਨੂੰ ਲਾਉਣ ਦੀ ਕੋਸ਼ਿਸ਼ ਕਰਨੀ ਹੈ। ਅਗਰ ਤੁਹਾਤੋਂ ਇੱਥੋਂ ਫੜ ਕੇ ਗੋਡੇ ਨਹੀਂ ਥੱਲੇ ਲੱਗਦੇ, ਤੁਸੀਂ ਕੀ ਕਰਨਾ, ਪਿੱਛੇ ਢੋਹ ਨਹੀਂ ਲਾਉਣੀ, ਬਿਲਕੁਲ ਸਿੱਧੇ ਬੈਠਣਾ ਔਰ ਇੱਦਾਂ ਤੁਸੀਂ ਇਸ ਨੂੰ ਇੱਦਾਂ ਦੱਬ ਸਕਦੇ ਹੋ। ਆਪਣੇ ਇਹ ਕਹਿ ਦਈਏ ਵੀ ਕੂਹਣੀਆਂ ਤੇ ਗੁੱਟ ਦੇ ਵਿਚਾਲੇ ਵਾਲੀ ਬਾਂਹ ਨਾਲ ਇੱਦਾਂ ਦੱਬ ਸਕਦੇ ਹੋ। ਔਰ ਇੱਥੇ ਆਪਾਂ ਹੋਲਡ ਕਰਾਂਗੇ, ਸਿੱਧੇ ਬੈਠਣ ਦੀ ਕੋਸ਼ਿਸ਼ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹ ਵੀ ਛੇ ਵਾਰੀ ਕਰਾਂਗੇ। ਦੁਬਾਰਾ ਦੇਖੋ, ਫਿਰ ਦੱਬਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹ ਵੀ ਤੁਸੀਂ ਛੇ ਵਾਰੀ ਕਰਨੀ ਆ। ਸਾਰੀਆਂ ਕਸਰਤਾਂ ਤੁਸੀਂ ਪਹਿਲਾਂ ਛੇ ਵਾਰੀ ਕਰੋਗੇ, ਫਿਰ ਛੇ ਤੋਂ ਅੱਠ ਆ ਜਾਓਗੇ, ਅੱਠ ਤੋਂ ਦਸ ਆ ਜਾਓਗੇ। ਸੋ ਹੁਣ ਇਸ ਤੋਂ ਅਗਲੀ ਕਸਰਤ ਕਿਹੜੀ ਕਰਨੀ ਹੈ? ਸੋ ਇਹ ਸਨ ਕਸਰਤਾਂ ਅਗਰ ਤੁਹਾਡਾ ਪੁਰਾਣੇ ਤੋਂ ਪੁਰਾਣਾ ਲੱਕ ਦਰਦ ਹੈ। ਹੁਣ ਸਭ ਤੋਂ ਜ਼ਰੂਰੀ ਕਸਰਤ ਕਰਨ ਲੱਗੇ ਹਾਂ, ਜਿਹੜੀ ਤੁਸੀਂ ਲਾਸਟ ਦੇ ਵਿੱਚ ਕਰਨੀ ਹੈ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਮੁੱਲਾਂਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰਦੇ ਹਾਂ, ਜਿੱਥੇ ਰੋਜ਼ਾਨਾ ਅਸੀਂ ਪੇਸ਼ੈਂਟ ਦੇਖਦੇ ਹਾਂ।
ਸੋ ਅਗਰ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ, ਉੱਥੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਡਾਕਟਰ ਗੁਰਸ਼ੇਰ ਸਿੰਘ, ਦੋ ਪੇਜ ਨੇ। ਔਰ ਫੇਸਬੁੱਕ ਤੇ ਵੀ ਸਾਡਾ ਪੇਜ ਹੈ, ਉਹ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਉੱਥੇ ਸਾਨੂੰ ਫੋਲੋ ਜ਼ਰੂਰ ਕਰਿਓ। ਔਰ ਸਾਨੂੰ ਅਗਰ YouTube ਤੇ ਤੁਸੀਂ ਸਾਡੀ ਵੀਡੀਓ ਦੇਖਦੇ ਹੋ, ਸਬਸਕ੍ਰਾਈਬ ਨਹੀਂ ਕਰਿਆ ਤਾਂ ਇਹ ਤੁਹਾਡੇ ਲਈ ਮਾੜੀ ਗੱਲ ਹੈ, ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਔਰ ਅਗਰ ਤੁਸੀਂ ਸਾਡੀ ਇਹ ਵੀਡੀਓ ਦੇਖ ਕੇ ਕਸਰਤਾਂ ਸ਼ੁਰੂ ਕਰਤੀਆਂ ਨੇ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਵੀ ਇਹ ਕਸਰਤਾਂ ਕਰਕੇ ਤੁਹਾਨੂੰ ਕਿੱਦਾਂ ਲੱਗ ਰਿਹਾ ਹੈ ਜਾਂ ਸਟਾਰਟ ਕਰਤੀਆਂ ਨੇ, ਕਿਉਂਕਿ ਇਸ ਦਾ ਅਸਰ ਤਿੰਨ ਤੋਂ ਚਾਰ ਹਫ਼ਤੇ ਬਾਅਦ ਤੁਹਾਨੂੰ ਦੇਖਣ ਨੂੰ ਜ਼ਰੂਰ ਮਿਲੇਗਾ। ਸੋ ਆਓ ਹੁਣ ਕਰਦੇ ਹਾਂ ਆਪਾਂ ਲਾਸਟ ਕਸਰਤ। ਇਸ ਦੇ ਵਿੱਚ ਕੀ ਕਰੋਗੇ ਤੁਸੀਂ, ਸੇਮ ਫਿਗਰ ਆਫ ਫੋਰ ਚ ਆ ਜਾਓਗੇ ਔਰ ਦੋਨੇ ਜੋ ਗੋਡੇ ਆ ਉਹ ਖੋਲ ਦੇਣੇ ਆ। ਦੁਬਾਰਾ ਦੇਖੋ ਧਿਆਨ ਨਾਲ, ਦੋਨੋਂ ਜਦੋਂ ਫਿਗਰ ਆਫ ਫੋਰ ਚ ਆ ਗਏ, ਇਹ ਹੱਥ ਅੱਗੇ ਹੋਣਗੇ, ਜਿਹੜੇ ਗੋਡੇ ਆ ਉਹ ਇਦਾਂ ਰੱਖਾਂਗੇ ਔਰ ਅੱਡੀਆਂ ਪਿੱਛੇ ਜੋੜਾਂਗੇ ਆਪਾਂ, ਠੀਕ ਹੈ। ਦੁਬਾਰਾ ਦੇਖੋ, ਫਿਗਰ ਆਫ ਫੋਰ ਚ ਆਏ, ਦੋਨੋਂ ਗੋਡੇ ਖੋਲ ਤੇ ਔਰ then ਆਪਾਂ ਅੱਡੀਆਂ ਤੇ ਬੈਠਣ ਦੀ ਕੋਸ਼ਿਸ਼ ਕਰਾਂਗੇ ਔਰ ਹੱਥ ਅੱਗੇ ਲੈ ਜਾਵਾਂਗੇ ਔਰ ਜਿੰਨਾ ਹੱਥ ਅੱਗੇ ਤੋਂ ਅੱਗੇ ਲਿਜਾ ਸਕਦੇ ਹਾਂ, ਸਿਰ ਥੱਲੇ ਲਾਉਣ ਦੀ ਕੋਸ਼ਿਸ਼, ਅੱਡੀਆਂ ਤੇ ਬੈਠਣ ਦੀ ਕੋਸ਼ਿਸ਼ ਕਰਦੇ ਰਹਿਣਾ। ਇੱਥੇ ਆਪਾਂ ਦਸ ਗਿਣਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। Then relax, ਹੌਲੀ ਹੌਲੀ ਸਿੱਧੇ ਹੋ ਜਾਣਾ। ਕਈ ਵਾਰ ਕੀ ਹੁੰਦਾ, ਅਗਰ ਤੁਹਾਡੀ ਇਹ ਕਸਰਤ ਕਰਦੇ ਨਾ ਨਾੜ ਚੜ ਜਾਂਦੀ ਹੈ ਇਦਾਂ ਪੈਰ ਦੀ, ਇਦਾਂ ਜਿਵੇਂ ਇਹ ਉਂਗਲਾਂ ਨੇ ਇਹ ਵਾਲੀਆਂ, ਇਹ ਅੰਦਰ ਨੂੰ ਇਦਾਂ ਇਦਾਂ ਮੁੜ ਜਾਂਦੀਆਂ ਨੇ ਇਦਾਂ ਕਰਕੇ ਇਦਾਂ। ਤਾਂ ਘਬਰਾਉਣਾ ਨਹੀਂ, ਤੁਸੀਂ ਇਸ ਨੂੰ ਹੱਥ ਨਾਲ ਸਿੱਧੇ ਕਰਨ ਦੀ ਕੋਸ਼ਿਸ਼ ਕਰਨਾ ਔਰ ਹੌਲੀ ਕੁ ਦੇਣੇ ਨੀਚੇ ਉਤਰ ਕੇ ਤੁਸੀਂ ਇਸ ਤੇ ਭਾਰ ਦੇ ਦੇਣਾ। ਜਿਹੜੀ ਤੁਹਾਡੀ ਇਹ ਜਿਹੜੀ ਕ੍ਰੈਂਪ ਹੈ ਜਾਂ ਕੜਿੱਲ ਹੈ ਜਾਂ ਤੁਹਾਡੀ ਨਰਵ ਤੇ ਜੋ ਪ੍ਰੈਸ਼ਰ ਇੱਕਦਮ ਵੱਧ ਗਿਆ, ਉਹ ਠੀਕ ਹੋ ਜਾਏਗਾ। ਸੋ ਹੁਣ ਆਪਾਂ ਤੁਹਾਨੂੰ ਫੇਰ ਕਰਕੇ ਦਿਖਾਉਂਦੇ ਹਾਂ। ਫਿਗਰ ਆਫ ਫੋਰ ਚਾਹੋਗੇ, ਦੋਨੋਂ ਜਿਹੜੇ ਗੋਡੇ ਖੋਲ ਦੇਣੇ ਨੇ, ਅੱਡੀਆਂ ਜੋੜ ਦੇਣੀਆਂ ਨੇ, ਇਸ ਤੇ ਬੈਠਣ ਦੀ ਕੋਸ਼ਿਸ਼ ਕਰਾਂਗੇ ਔਰ ਹੱਥ ਅੱਗੇ, ਗਰਦਨ ਨੂੰ ਮੋੜ ਦੇਣਾ ਹੈ ਔਰ ਗਰਦਨ ਨੀਚੇ ਲਾ ਦੇਣੀ ਹੈ। ਇੱਥੇ ਬੈਠਾ ਰਵਾਂਗੇ ਆਪਾਂ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਆਪਾਂ ਸਿੱਧੇ ਇਦਾਂ ਵੀ ਬੈਠ ਸਕਦੇ ਹਾਂ ਔਰ ਜਾਂ ਫਿਰ ਇਦਾਂ ਵੀ ਆਰਾਮ ਕਰ ਸਕਦੇ ਹਾਂ। ਦੁਬਾਰਾ ਫੇਰ ਕਰਾਂਗੇ ਆਪਾਂ, ਦੋਨੋਂ ਗੋਡੇ ਖੋਲ ਤੇ। ਇਸ ਕਸਰਤ ਦੇ ਵਿੱਚ ਇਦਾਂ ਹੀ ਆਰਾਮ ਕਰਨਾ, ਇਹ ਨਹੀਂ ਹੈ ਵੀ ਤੁਸੀਂ ਇਦਾਂ ਬੈਠ ਕੇ, ਹਾਂ ਜ਼ਿਆਦਾ ਦਸ ਜ਼ਿਆਦਾ ਤੁਸੀਂ ਥੱਕ ਗਏ ਇਦਾਂ ਬੈਠ ਸਕਦੇ ਹੋ। ਦੁਬਾਰਾ ਦੇਖੋ ਧਿਆਨ ਨਾਲ, ਆਪਾਂ ਫਿਗਰ ਆਫ ਫੋਰ ਚ ਆਏ, ਦੋਨੋਂ ਅੱਡੀਆਂ ਜੋੜ ਲਈਆਂ, ਗੋਡੇ ਬਾਹਰ ਕੀਤੇ ਔਰ ਇਦਾਂ ਬੈਠਣ ਦੀ ਕੋਸ਼ਿਸ਼ ਕੀਤੀ, ਦੋਨੋਂ ਹੱਥ ਬਾਹਰ, ਗਰਦਨ ਨੀਚੇ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਸੋ ਇਹ ਹੋ ਗਈ ਤੁਹਾਡੀ ਚਾਈਲਡ ਪੋਜ਼ ਸਟ੍ਰੈਚ। ਇਸ ਨੂੰ ਤੁਸੀਂ ਘੱਟੋ ਘੱਟ ਨਹੀਂ ਤਾਂ ਛੇ ਵਾਰੀ ਕਰਨਾ ਹੀ ਕਰਨਾ ਹੈ। ਜਦੋਂ ਸਾਰੀਆਂ ਕਸਰਤਾਂ ਹੋ ਗਈਆਂ, ਉਸ ਤੋਂ ਬਾਅਦ ਤੁਸੀਂ ਸਿੱਧੇ ਹੋ ਕੇ ਇਦਾਂ ਲੇਟ ਜਾਣਾ ਹੈ ਔਰ ਗਰਮ ਪਾਣੀ ਵਾਲੀ ਬੋਟਲ ਨਾਲ ਦਸ ਤੋਂ ਪੰਦਰਾਂ ਮਿੰਟ ਸੇਕ ਜ਼ਰੂਰ ਦੇਣਾ ਹੈ, ਸਵੇਰੇ ਸ਼ਾਮ ਸੇਕ ਦੇਣਾ ਹੈ। ਜਿਹੜੀਆਂ ਕਸਰਤਾਂ ਨੇ ਉਹ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਹੋਰ ਕਿਹੜੀਆਂ ਜ਼ਰੂਰੀ ਗੱਲਾਂ ਨੇ, ਉਹ ਵੀ ਧਿਆਨ ਨਾਲ ਸੁਣੋ। ਸੋ ਇਹ ਸਨ ਕਸਰਤਾਂ ਪੁਰਾਣੇ ਤੋਂ ਪੁਰਾਣੇ ਲੱਕ ਦਰਦ ਦੀਆਂ। ਤੁਸੀਂ ਇਹ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਹੌਟ ਪੈਕ ਸਵੇਰੇ ਔਰ ਜੋ ਸੇਕ ਸ਼ਾਮ ਨੂੰ। ਹੌਟ ਪੈਕ ਮਤਲਬ ਸੇਕ ਸਵੇਰੇ ਵੀ ਦੇਣਾ, ਸ਼ਾਮ ਨੂੰ ਵੀ ਦੇਣਾ, ਦਸ ਮਿੰਟ ਸਵੇਰੇ, ਦਸ ਮਿੰਟ ਸ਼ਾਮ। ਔਰ ਨਾਲ ਦੀ ਨਾਲ ਤੁਸੀਂ ਡਾਈਟ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਹੈ, ਜੋ ਕਿ ਆਪਾਂ ਵੀਡੀਓ ਦੇ ਸਟਾਰਟਿੰਗ 'ਚ ਤੁਹਾਨੂੰ ਦੱਸ ਚੁੱਕੇ ਹਾਂ। ਹੁਣ ਆਪਾਂ ਟਾਈਮ ਵੇਸਟ ਨਹੀਂ ਕਰਾਂਗੇ। ਔਰ ਰਾਤ ਨੂੰ ਸੌਣ ਵੇਲੇ ਦੁੱਧ ਜ਼ਰੂਰ ਪੀਓ। ਔਰ ਇੱਕ ਕਸਰਤਾਂ ਦੇ ਨਾਲ ਨਾਲ ਸੈਰ ਵੀ ਬਹੁਤ ਜ਼ਰੂਰੀ ਹੈ। ਦਸ ਤੋਂ ਪੰਦਰਾਂ ਮਿੰਟ ਅਗਰ ਤੁਸੀਂ ਸੈਰ ਕਰੋ, ਉਹ ਤੁਹਾਡੇ ਲਈ ਸੋਨੇ ਤੇ ਸੁਹਾਗੇ ਵਾਲੀ ਗੱਲ ਹੋਵੇਗੀ। ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਬੜੀ ਚੰਗੀ ਲੱਗੀ ਹੋਵੇਗੀ। ਅਗਰ ਤੁਸੀਂ ਇਸ ਵੀਡੀਓ ਰਿਗਾਰਡਿੰਗ ਕੁਝ ਵੀ ਪੁੱਛਣਾ ਚਾਹੁੰਦੇ ਹੋ, ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਔਰ ਤੁਸੀਂ ਇਸ ਵੀਡੀਓ ਤੇ ਦੇਖ ਕੇ ਕਸਰਤ ਸ਼ੁਰੂ ਕਰਤੀ ਹੈ, ਉਹ ਵੀ ਸਾਨੂੰ ਜ਼ਰੂਰ ਦੱਸਿਓ। ਮਿਲਦੇ ਹਾਂ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖੋ ਔਰ ਤੁਸੀਂ ਸਿਹਤਮੰਦ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਪਿਆਰ। ਸਤਿ ਸ਼੍ਰੀ ਅਕਾਲ ਜੀ।